ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਗਾਂ ਬਕਾਊ ਜੀ, ਤੋਕੜ ਗੱਭਣ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਂ ਕਰਨੈਲ ਸਿੰਘ ਬਾਈ।
ਪਿੰਡ?
ਪਿੰਡ ਰਾਮਾ, ਜ਼ਿਲ੍ਹਾ ਮੋਗਾ।
ਜ਼ਿਲ੍ਹਾ? ਠੀਕ ਹੈ ਜੀ। ਹਾਂਜੀ, ਵੈੜ ਦੀ ਜਾਣਕਾਰੀ ਦਿਓ ਤੁਸੀਂ।
ਵੈੜ ਬਾਈ ਤਿੰਨਾਂ ਮਹੀਨਿਆਂ ਦੀ ਗੱਭਣ ਆ ਇਹ।
ਹਾਂਜੀ।
ਹਾਂ, ਦੁੱਧ ਹੈਗਾ ਦਸ ਕਿਲੋ।
ਤੇ ਸੂਆ ਕਿਵੇਂ ਬਈ ਇਹਦੀ?
ਸੂਆ ਤੀਜੇ ਹੁਣ ਸੂਣੀ ਆ ਬਈ।
ਤੀਜੇ ਸੂਣੀ, ਤੀਨ ਗੱਭਣ, ਦੁੱਧ ਦਸ ਲੀਟਰ।
ਹਾਂ, ਦੋ ਦਸ ਕਿਲੋ ਆ।
ਰੇਟ ਭਰਾ?
ਰੇਟ ਮੋਬਾਈਲ ਤੇ ਕਰਾਂਗੇ, ਫੋਨ ਤੇ ਬਾਈ।
ਫੋਨ ਤੇ ਕਰੋਗੇ?
ਹੂੰ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਫੇਸ ਕੁਆਲਿਟੀ, ਕੱਦ ਬੈੱਡ, ਦਸ ਲੀਟਰ ਕੰਡੇ ਵਾਲਾ ਬਈ ਕਹਿੰਦਾ ਦੁੱਧ ਆ। ਦੋ ਡੰਗ ਚੋਕੇ ਲੈ ਜੀ।
ਭਲਾ ਦੀ ਪੰਜ ਦਿਨ ਬਾਈ।
ਠੀਕ ਹੈ, ਆਪਣੀ ਚੈੱਕ ਕਰਾਈ ਵੀ ਆ?
ਹਾਂ, ਕਰਾਈ ਵੀ ਹੈ।
ਅਗਲਾ ਚੈੱਕ ਰੱਖਦਾ।
ਕਰਾ ਕੇ ਕਰਾ ਕੇ ਹਾਂ ਜ਼ਰੂਰ।
ਠੀਕ ਹੈ ਜੀ, ਤੋਰ ਦੋ ਭਰਾ। ਲਓ ਜੀ, ਕੱਦ ਵੱਡ ਸੁੱਖ ਨਾ ਕਰਮ ਵਾਲੇ ਦਾ ਸੋਹਣਾ। ਠੀਕ ਹੈ, ਤੁਹਾਡੇ ਸਾਹਮਣੇ ਆ। ਲਓ ਜੀ, ਲਓ ਜੀ ਫੇਸ ਕੁਆਲਿਟੀ, ਲਓ ਜੀ ਲੈ ਲਓ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਪਿੰਡ ਰਾਮਾ ਤੇ ਜ਼ਿਲ੍ਹਾ। ਇੱਕ ਬਾਈ ਬਸੀ ਜੇ ਦੁੱਧ ਤਾਂ ਨਹੀਂ ਹੁੰਦਾ ਉਹਦੇ ਚ?
ਨਹੀਂ ਨਹੀਂ ਬਾਈ, ਉਹਦੇ ਚ ਪੁੱਤ ਔਂਕਾ ਵੀ ਨਹੀਂ ਆਉਂਦਾ, ਉਹਦਾ ਉਹੀ ਹੈ ਮਾੜਾ ਮੋਟਾ।
ਬਸ ਠੀਕ ਹੈ, ਠੀਕ। ਉਹ ਤਾਂ ਵੈਸੇ ਅੱਜ ਕੱਲ੍ਹ ਹੁੰਦਾ ਹੀ ਆ, ਹੁੰਦਾ ਤਾਂ ਵੈਸੇ ਦੱਸਣ ਦਾ ਫਰਜ਼ ਬਣਦਾ, ਕਿਉਂ ਅਗਲਾ ਦੂਰੋਂ ਚੱਲ ਕੇ ਆਉਂਦਾ, ਔਖਾ ਹੋ ਜਾਂਦਾ ਭਰਾ।
ਹੂੰ, ਨਹੀਂ ਨਹੀਂ ਹਾਂ, ਹਾਂਜੀ ਹਾਂਜੀ, ਸਹੀ ਗੱਲ ਆ।
ਠੀਕ ਹੈ ਜੀ। ਲਓ ਜੀ, ਬੰਦ ਜੀ, ਬੰਦ। ਇਸ ਨੂੰ ਵਿਖਾ ਦਿੰਦੇ ਆ ਜੀ, ਚੈੱਕ ਕਰ ਸਕਦੇ ਹੋ। ਬੱਚੀ ਹੈਗੀ ਆ ਪਰ ਦੁੱਧ ਨਹੀਂ ਬਾਈ ਕਹਿੰਦਾ ਹੁੰਦਾ, ਠੀਕ ਹੈ ਨਾ। ਲਓ ਜੀ, ਠੰਡੀ ਸੀਲ ਆ। ਲਓ ਜੀ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਜ਼ਿਲ੍ਹਾ ਮੋਗਾ, ਪਿੰਡ ਰਾਮਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.